ਹਰਿਆਣੇ ਦੀਆਂ ਤੇ ਹੋਰ ਆਸੇ ਪਾਸੇ ਦੇ ਸੂਬਿਆਂ ਤੋਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ ਇੱਥੇ ਭਰਮਾ ਇਕੱਠ ਹੋਇਆ ਪੁਲਿਸ ਦੀਆਂ ਸਾਰੀਆਂ ਰੋਕਾਂ ਟੋੜੀਆਂ ਗਈਆਂ باوجود ਉਹਦੇ ਲੋਕ ਦਾਖਲ ਹੋਏ ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਜੀ ਉਸ ਦਿਨ ਵਾਸਤੇ ਜੋ ਉਹਨਾਂ ਨੇ ਉਸ ਕਾਲ ਨੂੰ ਸਫਲ ਬਣਾਇਆ ਅਸੀਂ ਸਟੇਜ ਦੀਆਂ ਕਾਰਵਾਈਆਂ ਕਿਉਂਕਿ ਸਾਡੀ ਕੋਈ ਪਹਿਲੀ ਇਹੋ ਜਿਹੀ ਗੈਦਰਿੰਗ ਸੀਗੀ ਜੀ ਤੇ ਅਸੀਂ ਸੱਚ ਕਹੀਏ ਤਾਂ ਸਾਡੀ ਸਮਰੱਥਾ ਤੋਂ ਵੱਧ ਕੇ ਗੈਦਰਿੰਗ ਸੀ ਜੋ ਅਸੀਂ ਸਮਝ ਸਕਦੇ ਸੀ ਜਿੰਨੀ ਕੁ ਉਹਦੇ ਚ ਸਟੇਜ ਚ ਲਾਉਣ ਚ ਕੁਝ ਮਤਲਬ ਸਾਡੇ ਪੱਖ ਤੋਂ ਕਤਾਈਆਂ ਵੀ ਰਹੀਆਂ ਘਾਟਾਂ ਵੀ ਰਹੀਆਂ ਜਿਹਦੇ ਕਰਕੇ ਬਹੁਤ ਸਾਰੇ ਬਲਾਰਿਆਂ ਨੂੰ ਜੋ ਬਣਦਾ ਸਮਾਂ ਤੇ ਦਿਨ ਤੇ ਅਸੀਂ ਸਮਰੱਥ ਰਹੇ ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜੋ ਪਹੁੰਚੀਆਂ ਸੀ ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਾਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ ਉਹਨਾਂ ਜਥੇਬੰਦੀਆਂ ਨੂੰ ਮਾਫੀ ਵੀ ਚਾਹੁੰਦੇ ਆ ਤੇ ਦੱਸਣਾ ਵੀ ਚਾਹੁੰਦੇ ਕਿ ਅਗਲੀ ਵਾਰ ਤੁਸੀਂ ਇਹ ਚ ਹਰ ਕਿਸਮ ਦਾ ਜੋ ਸੁਧਾਰ ਆ ਜੋ ਮਮਕਨ ਸੁਧਾਰ ਆ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਮਤਲਬ ਪੀਐਸਯੂ ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ ਉਹਨਾਂ ਨੇ ਲਾਠੀ ਚਾਰਜ ਵੀ ਝੱਲੇ ਆ 8 ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ ਉਹਨਾਂ ਨੂੰ ਅਸੀਂ ਸਮਾਂ ਦੇਣ ਤੇ ਸਮਰਥ ਰਹੇ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਮਤਲਬ ਐਸਕੇਮ ਤੋਂ ਉਹਨਾਂ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ ਸੰਯੁਕਤ ਕਿਸਾਨ ਮੋਰਚਾ ਤੋਂ ਜਿਨ੍ਹਾਂ ਨੂੰ ਅਸੀਂ ਸਮਾਂ ਦੇਣ ਤੇ ਸਮਰਥ ਰਹੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ ਡੀਟੀਐਫਾ ਨੌਇਮਨ ਪਰ ਸਭਾ ਇਸਤਰੀ ਜਾਗਰਤੀ ਮੰਚਾ ਇਹਨਾਂ ਦੇ ਨਾਲ-ਨਾਲ ਬਹੁਤ ਸਾਰੇ ਸਾਡੇ ਸਹਿਯੋਗੀ ਜੋ ਮਤਲਬ ਨਿਰੰਤਰ ਸਾਡੇ ਮੋਰਚੇ 'ਚ ਸਾਰ ਨਾਲ ਡਟੇ ਹੋਏ ਨੇ ਉਹਨਾਂ ਨੂੰ ਅਸੀਂ ਉਸ ਦਿਨ ਮਤਲਬ ਸਮਾਂ ਨਹੀਂ ਦੇ ਪਾਏ ਉਹਦੇ ਲਈ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਉਸ ਤੋਂ ਬਾਅਦ ਰਹੀ ਗੱਲ ਜਿਹੜੀ ਅਗਲੇ ਪ੍ਰੋਗਰਾਮ ਦੀ ਹੈ ਜੀ ਉਸ ਤੋਂ ਪਹਿਲਾਂ ਸਾਡੀਆਂ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਮੀਟਿੰਗਾਂ ਵਾਈਸ ਚਾਂਸਲਰ ਨਾਲ ਨਿਰੰਤਰ ਹੋ ਰਹੀਆਂ ਨੇ ਜੀ ਉਹਨਾਂ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪ੍ਰੋਫੈਸਰ ਰਾਵਲ ਦੀ ਚੇਅਰਮੈਨਸ਼ਿਪ ਜ ਬਣਾਈ ਗਈ ਹੈ ਜੋ ਸਾਡੇ ਨਾਲ رابطہ ਰੱਖ ਰਹੇ ਹਨ ਉਹਨਾਂ ਨੂੰ ਅਸੀਂ ਕੁਝ ਮੰਗਾ ਜੋ ਇੱਥੇ ਲੋਕਲ ਮਸਲੇ ਲੈ ਕੇ ਕਈਆਂ ਸੀ ਉਹਨਾਂ ਤੇ ਉਹਨਾਂ ਨੇ ਹਾਂ ਪੱਖੀ ਹੰਗਾਰਾ ਸਾਨੂੰ ਦਿੱਤਾ ਤੇ ਜਿਵੇਂ ਕਿ ਮਤਲਬ ਜਿਹੜੇ ਪਿਛਲੇ ਕੇਸ ਸੀਗੇ ਪਿਛਲੇ ਸੈਨਟ ਵਾਲੇ ਧਰਨੇ ਵਾਲੇ ਉਹਨਾਂ ਨੇ ਵਿਡਰੋ ਕਰਨ ਦੀ ਪ੍ਰਕਿਰਿਆ ਸ਼ੁਰੂ ਕਰੀ ਆ ਤੇ ਉਹਦੇ ਨਾਲ ਹੀ ਇੱਕ ਸਿਵਲ ਸੂਟ ਉਹਨਾਂ ਨੇ ਜਥੇਬੰਦੀਆਂ ਦੇ ਉਲਟ ਪਾਇਆ ਹੋਇਆ ਸੀ ਉਹ ਵਿਡਰੋ ਕਰਿਆ ਤੁਹਾਡੇ ਸਾਰਿਆਂ ਦੇ ਯਾਦ ਹੋਊਗਾ ਇੱਕ ਮੰਗ ਇਹ ਵੀ ਸੀ ਕਿ ਇੱਥੇ ਇੱਕ ਬੈਟਿੰਗ ਕਮੇਟੀ ਬਣਾਈ ਗਈ ਸੀ ਕਿ ਕਿਹੜੇ ਬਲਾਰੇ ਪੀਯੂ ਚ ਬੋਲ ਸਕਦੇ ਨੇ ਉਹ ਕਮੇਟੀ ਸਕ੍ਰੈਪ ਕੀਤੀ ਗਈ ਆ ਪੀਯੂਸੀਐਸਸੀ ਜਿਹੜੀ ਕਾਉਂਸਲ ਹੈ ਜੀ ਉਹਦੇ ਵਾਸਤੇ ਸਵਿਧਾਨ ਤੇ ਕੈਸਓਪੀ ਬਣਾਈ ਗਈ ਸੀ ਉਹ ਉਹਨਾਂ ਨੇ ਨਵੇਂ ਸਿਰੇ ਤੋਂ ਰਿਵਿਊ ਕਰਕੇ ਵਿਦਿਆਰਥੀ ਜਥੇਬੰਦੀਆਂ ਤੇ ਕਾਉਂਸਲ ਮੈਂਬਰਾਂ ਦੀ ਭਾਗੀਦਾਰੀ ਨਾਲ ਨਵੇਂ ਸਿਰੇ ਤੋਂ ਰਿਵਿਊ ਕਰਨ ਦਾ ਫੈਸਲਾ ਕੀਤਾ ਜੀ ਨਾਲ ਦੇ ਨਾਲ ਇਹ ਵੀ ਮੰਨਿਆ ਕਿ ਵਾਈਸ ਚਾਂਸਲਰ ਜਦੋਂ ਤੱਕ ਅਗਲੀ ਸੈਨੇਟ ਨਹੀਂ ਆ ਜਾਂਦੀ ਉਦੋਂ ਤੱਕ ਸਿਰਫ ਰੁਟੀਨ ਫੰਕਸ਼ਨਿੰਗ ਰਹੂਗੀ ਕੋਈ ਨਵੇਂ ਜਿਹੜੇ ਫੈਸਲੇ ਨੇ ਉਹ ਨਹੀਂ ਲਏ ਜਾਣਗੇ ਇਹ ਤੇ ਉਹਨਾਂ ਨੇ ਪੋਜ਼ਿਟਿਵਲੀ ਹੰਧਾਰਾ ਦਿੱਤਾ ਤੇ ਰਿਜ਼ਰਵੇਸ਼ਨ ਪਾਲਿਸੀ ਵਾਲੇ ਤੇ ਉਹਨਾਂ ਨੇ ਇਹ ਦੱਸਿਆ ਕਿ ਜਿਵੇਂ ਵੀ ਸੈਨੇਟ ਅਪਰੂਵ ਕਰੂਗੀ ਉਵੇਂ ਰਿਜ਼ਰਵੇਸ਼ਨ ਪਾਲਿਸੀ ਆ ਜੀ ਲਾਗੂ ਹੋਊਗੀ। ਇਹਦੇ ਬਾਅਦ ਪਿਛਲੇ ਦਿਨਾਂ ਚ ਅਸੀਂ ਉਹਨਾਂ ਤੋਂ ਬਾਰ-ਬਾਰ ਇੱਕੋ ਮੰਗ ਕਰ ਰਹੇ ਹਾਂ ਜੀ ਜਿਹੜੀ ਸਾਡੀ ਕੇਂਦਰੀ ਮੰਗ ਆ ਉਹ ਹੈਗੀ ਆ ਕਿ ਜਿਹੜੀ ਸੈਨੇਟ ਆ 99 ਮੈਂਬਰੀ ਉਹਦਾ ਸ਼ਡਿਊਲ ਜਾਰੀ ਕਰਿਆ ਜਾਵੇ। 240 ਦਿਨ ਦਾ ਸਮਾਂ ਉਹਦੇ ਵਾਸਤੇ ਚਾਹੀਦਾ ਹੁੰਦਾ। ਤੇ ਉਹ ਸ਼ਡਿਊਲ ਜਾਰੀ ਕਰਨ ਤੱਕ ਮਤਲਬ ਜਿਹੜੀ ਇਹ ਮਤਲਬ ਸਾਡਾ ਸੰਘਰਸ਼ ਆ ਉਹ ਜਾਰੀ ਰਹੂਗਾ। ਇਸੇ ਲੜੀ ਚ ਅਸੀਂ ਪਹਿਲਾਂ ਵੀ ਇਹ ਗੱਲ ਜਾਰੀ ਕਰੀ ਸੀ ਕਿ ਜੇ ਇਸ ਯੂਨੀਵਰਸਿਟੀ ਚ ਸੈਨੇਟ ਜਿਹੜੀ ਆ ਉਹ ਨਹੀਂ ਹੋਊਗੀ ਤਾਂ ਇਹ ਜੋ ਉਹਨਾਂ ਨੂੰ ਲੱਗ ਰਿਹਾ ਕਿ ਅੱਗੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਜਾਣਗੇ ਤੇ ਮਨ ਬੱਚਿਆਂ ਦਾ ਧਰਨਾ ਮੱਠਾ ਪੈ ਜਾਊਗਾ ਤੇ ਯੂਨੀਵਰਸਿਟੀ ਨਾਰਮਲ ਵਾਂਗੂ ਫੰਕਸ਼ਨਿੰਗ ਕਰਦੀ ਰਹਿ ਸਕਦੀ ਆ ਤਾਂ ਇਹ ਤੇ ਪਹਿਲਾਂ ਕਿਹਾ ਸੀ ਕਿ 18 ਤਰੀਕ ਤੋਂ ਪੇਪਰ ਸ਼ੁਰੂ ਹੋ ਰਹੇ ਨੇ ਜੇ ਉਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਜੀ ਤਾਂ ਅਸੀਂ ਪੀਯੂ ਬਚਾਓ ਮੋਰਚੇ ਵੱਲੋਂ ਐਲਾਨ ਕਰ ਰਹੇ ਹਾਂ ਜੀ ਕਿ 18 ਤਰੀਕ ਤੋਂ ਅਸੀਂ ਪੇਪਰ ਕੰਡਕਟ ਨਹੀਂ ਕਰਦੇ ਕਿਸੇ ਵੀ ਤਰੀਕੇ ਨਾਲ ਸਾਨੂੰ ਜੋ ਵੀ ਉਹਦੇ ਵਾਸਤੇ ਕਰਨਾ ਪਵੇ ਅਸੀਂ ਉਹ ਹਰੇਕ ਮਿਹਰ ਲਵਾਂਗੇ ਅਸੀਂ ਅਪੀਲ ਵੀ ਕਰੀ ਆ ਕਿ ਯੂ ਵਾਈਸ ਚਾਂਸਲਰ ਨੂੰ ਤੇ ਉਹਨਾਂ ਦੀ ਕਮੇਟੀ ਨੂੰ ਕਿ ਜਦੋਂ ਟੀਚਰਾਂ ਦੇ ਧਰਨੇ ਇੱਥੇ ਚੱਲਦੇ ਰਹੇ ਨੇ 7th ਪੇ ਕਮਿਸ਼ਨ ਵਾਸਤੇ ਜਾਂ ਹੋਰ ਬਹੁਤ ਸਾਰੇ ਮਸਲੇ ਆ ਚਾਹੇ ਜਦੋਂ ਪਿੱਛੇ ਭਾਰਤ ਪਾਕਿਸਤਾਨ ਜੰਗ ਵਾਲਾ ਮਾਹੌਲ ਬਣਿਆ ਸੀ ਉਦੋਂ ਵੀ ਕਿ ਜਦੋਂ ਬਹੁਤ ਸਾਰੇ ਮਸਲੇ ਹੁੰਦੇ ਨੇ ਤਾਂ ਪੇਪਰ ਅਕਸਰ ਪੋਸਟਪੋਨ ਕਰ ਦਿੱਤੇ ਜਾਂਦੇ ਨੇ ਤੇ ਸਾਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਵਾਸਤੇ ਜੋ ਸਭ ਤੋਂ ਐਮੇਤ ਰੱਖਦਾ ਮਸਲਾ ਕਿ ਯੂਨੀਵਰਸਿਟੀ ਦਾ ਸਟਰਕਚਰ ਹੈ ਜਿਹੜਾ ਉਸ ਟੇਕ ਤੇ ਆ ਮਤਲਬ ਯੂਨੀਵਰਸਿਟੀ ਨੇ ਕਿਵੇਂ ਚੱਲਣਾ ਤੇ ਕਿਵੇਂ ਡੈਮੋਕਰੇਟਿਕਲੀ ਫੰਕਸ਼ਨ ਕਰਨਾ ਇਸ ਟੇਕ ਤੇ ਆ ਇਸ ਕਰਕੇ ਸਾਡਾ ਮੰਨਣਾ ਕਿ ਪੇਪਰ ਜਿਹੜੇ ਪੀਯੂ ਪ੍ਰਸ਼ਾਸਨ ਪੋਸਟਪੋਨ ਕਰਦੇ ਜਿਹੜੇ 18 ਤਰੀਕ ਤੋਂ ਸ਼ੁਰੂ ਹੋ ਰਹੇ ਨੇ ਉਹਨਾਂ ਦਾ ਕਹਿਣਾ ਸੀ ਕਿ 골ਡਨ ਚਾਂਸ ਵਾਲੇ ਬੱਚੇ ਨੇ ਜਿਉਂ ਉਹਨਾਂ ਦਾ ਭਵਿੱਖ दाते ਲੱਗ ਰਿਹਾ ਤੇ ਬਹੁਤ ਸਾਰੇ ਮੈਡੀਕਲ ਕਲੈਸ਼ ਵਾਲੇ ਪੇਪਰ ਸੀਗੇ ਉਹ ਦੁਬਾਰੇ ਲੈਣੇ ਨੇ ਜੀ ਅਸੀਂ ਸਾਡੇ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਜੇ ਤੁਸੀਂ ਬਾਕੀ ਜਿਹੜੇ ਰੈਗੂਲਰ ਐਗਜ਼ਾਮ ਨੇ ਉਹ ਪੋਸਟਪੋਨ ਕਰ ਦਿੰਨੇ ਆ ਤਾਂ ਸਾਡੇ ਵੱਲੋਂ 골ਡਨ ਚਾਂਸ ਵਾਲੇ ਜਿਹੜੇ ਪੇਪਰ ਨੇ ਤੇ ਜੋ ਮੈਡੀਕਲ ਕਲੈਸ਼ ਵਾਲੇ ਪੇਪਰ ਨੇ ਉਹਨਾਂ 'ਚ ਕੋਈ ਵਾਧਾ ਨਹੀਂ ਅਸੀਂ ਪਾਵਾਂਗੇ ਇਹ ਅੱਜ ਵਾਲੀ ਮੀਟਿੰਗ 'ਚ ਵੀ ਅਸੀਂ ਉਹਨਾਂ ਨੂੰ ਦੁਹਰਾਇਆ ਤੇ ਹਲੇ ਤੱਕ ਸਾਡੇ ਕੋਲ ਉਹਨਾਂ ਦੀ ਕੋਈ ਜਿਹੜੀ ਮਤਲਬ ਜਾਣਕਾਰੀ ਇਸ ਪੱਖ 'ਵਲ 'ਚ ਮਤਲਬ ਸਾਂਝੀ ਨਹੀਂ ਕਰੀ ਗਈ ਆ ਤੇ ਵੇਟ ਕਰ ਰਹੇ ਹਾਂ ਜੇ ਅਸੀਂ ਜੇ ਕੋਈ ਇਸ ਮਾਮਲੇ 'ਤੇ ਸਹਿਮਤੀ ਨਹੀਂ ਬਣਦੀ ਆ ਜੀ ਤਾਂ ਇਹ ਪਹਿਲੀ ਗੱਲ ਆ ਕਿ 18 ਤਰੀਕ ਨੂੰ ਮਤਲਬ ਜੋ ਵੀ ਪੇਪਰ ਹੈਗੇ ਨੇ ਇਸ ਯੂਨੀਵਰਸਿਟੀ ਚ ਉਹਨੂੰ ਹਰ ਹੀਲੇ ਅਸੀਂ ਉਹਨਾਂ ਦਾ ਕੰਡਕਟ ਜਿਹੜਾ ਰੋਕਾਂਗੇ ਜੀ ਦੋਸਤੋ ਮਤਲਬ ਇਹਦੇ ਵਿੱਚ ਕੀ ਹੈ ਕਿ ਮਤਲਬ ਇਹ ਜਿਹੜਾ ਸਾਡੀ ਪ੍ਰਕਿਰਿਆ ਸੀ ਸ਼ੁਰੂ ਕਰੀ ਸੀ ਸੰਘਰਸ਼ ਦੀ ਪਹਿਲੇ ਦਿਨੋਂ ਹੀ ਅਸੀਂ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਅਗਲੀ ਕਾਲ ਲਈਏ 10 ਤਰੀਕ ਨੂੰ ਮਤਲਬ ਇੱਥੋਂ ਦੇ ਜਿਹੜੇ ਵੀਸੀ ਐ ਉਹਨਾਂ ਦੇ ਜਿਹੜੇ ਹੋਰ ਕਮੇਟੀ ਵਾਲੇ ਆ ਉਹ ਸਾਡੇ ਨਾਲ 10 ਤਰੀਕ ਤੋਂ ਬਾਅਦ ਇੱਕ ਮੀਟਿੰਗ ਕਰਦੇ 11 11 ਤਰੀਕ ਨੂੰ ਉਹਦੇ ਵਿੱਚ ਇਹਨਾਂ ਦਾ ਇਹ ਕਹਿਣਾ ਸੀ ਵੀ ਇੱਕ ਦੋ ਦਿਨਾਂ ਦੀ ਜਿਹੜੀ ਮਾਰ ਹੈ ਉਹ ਭਈ ਹੈ ਉਹ ਫੈਸਲਾ ਇੱਕ ਦੋ ਦਿਨਾਂ ਦੇ ਵਿੱਚ ਆ ਜਾਏਗਾ ਤਾਂ ਉਦੋਂ ਇਹਨਾਂ ਦੇ ਇੰਨਾ ਭਰੋਸਾ ਕਰਦੇ ਹੋਏ ਅਸੀਂ ਇੱਕ ਦੋ ਦਿਨਾਂ ਲਈ ਕੋਈ ਕਾਲ ਨਹੀਂ ਦਿੱਤੀ ਜੀ ਤੇ ਉਸ ਤੋਂ ਬਾਅਦ ਕੀ ਹੋਇਆਗਾ ਕਿ মিডিਆ ਵੱਲੋਂ ਵੀ ਜਾਂ ਪੰਜਾਬ ਦੇ ਵਿੱਚੋਂ ਵੀ ਜਿਹੜੀਆਂ ਜਥੇਬੰਦੀਆਂ ਉਹ ਸਾਡੇ ਨਾਲ ਨੇ ਤਾਂ ਜਿਹੜੀ ਅਸੀਂ ਮੀਟਿੰਗ ਕਰੀ ਹੈ ਪਰ ਉਹਦੇ ਵਿੱਚ ਹੀ ਇਹ ਫੈਸਲਾ ਕਰਿਆ ਸੀ ਕਿ ਇਹ ਜਿਹੜੇ ਪੇਪਰਾਂ ਦਾ ਕੰਡਕਟ ਹੈ ਇਹ ਇਸ ਕਰਕੇ ਸ਼ੁਰੂ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਨੂੰ ਢਾ ਲਿਆ। ਮਤਲਬ ਜਦੋਂ ਇਹ ਪਹਿਲਾਂ ਇਹ ਕਹਿ ਰਹੇ ਸੀ ਵੀ ਇੱਕ ਦੋ ਦਿਨਾਂ ਦੇ ਅੰਦਰ ਫੈਸਲਾ ਆ ਜਾਏਗਾ ਤਾਂ ਹੁਣ ਸਾਨੂੰ ਇਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਤੁਸੀਂ 25 ਤੱਕ ਵੇਟ ਕਰੋ। ਯਾਨੀ ਕਿ ਇਹ ਜਿਹੜਾ ਡਿਲੇ ਹੈ ਇਹ ਬਸ ਇੱਕ ਟੈਕਟਿਕ ਹੈ ਇਹ ਸੰਘਰਸ਼ ਨੂੰ ਢਾ ਲਉਣ ਲਈ ਤੇ ਅਸੀਂ ਇਹਨੂੰ ਪੂਰੀ ਤਰ੍ਹਾਂ ਸਮਝਦੇ ਹਾਂ। ਤਾਂ ਇਹ ਸਮਝਦੇ ਹੋਏ ਹੀ ਅਸੀਂ ਜਿਹੜਾ ਆਪਦਾ ਇਹ ਫੈਸਲਾ ਬਹੁਤ ਸੋਚ ਵਿਚਾਰ ਕਰਕੇ ਲਿਆਗਾ ਤੇ ਉਦੋਂ ਗਾਂ ਜਿਹੜੀ ਸਾਡੀ ਕੌਲ ਹੈਗੀ ਆ ਉਹ ਕੌਲ ਹੈ ਅਸੀਂ ਉਹ ਜਿਹੜੀਆਂ ਜਿੰਨੀਆਂ ਵੀ ਜਨਤਕ ਚਮੂਰੀ ਜਥੇਬੰਦੀਆਂ ਨੇ ਅਸੀਂ ਇਹ ਤੈ ਕੀਤਾ ਕਿ ਉਹਨਾਂ ਨਾਲ ਮਿਲ ਕੇ ਵਿਚਾਰੀ ਜਾਊਗੀ ਕਿਉਂਕਿ ਜਿਵੇਂ ਪਿਛਲਾ ਵੱਡਾ ਇਕੱਠ ਹੋਇਆ ਉਹਦੇ ਵਿੱਚ ਵੀ ਤੁਸੀਂ ਦੇਖਿਆ ਵੀ ਸਮੂਹ ਪੰਜਾਬ ਦੀਆਂ ਕਿਸਾਨ ਮਜ਼ਦੂਰ ਨੌਜਵਾਨ ਪੰਥਕ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ ਤੇ ਉਹਨਾਂ ਨੇ ਮਤਲਬ ਬਹੁਤ ਵੱਡਾ ਇੱਕ ਸੰਘਰਸ਼ ਵੀ ਵਿੱਢਿਆ ਮਤਲਬ ਛੇ ਫੇਸ ਅਸੀਂ ਦੇਖਦੇ ਹਾਂ ਕੱਲ ਪਰਸੋਂ ਦੀ ਗੱਲ ਹੈ ਗਰਾਹਾ ਜਥੇਬੰਦੀ ਵੱਲੋਂ ਸੰਗਰੂਰ ਦੇ ਵਿੱਚ 3 ਤੋਂ 4000 ਦਾ ਵੱਡਾ ਇਕੱਠ ਕੀਤਾ ਗਿਆ ਤਾਂ ਇਹ ਜੋ ਸੰਘਰਸ਼ ਹੈ ਇਹ ਪੂਰੇ ਪੰਜਾਬ ਦਾ ਹੀ ਇੱਕ ਸੰਘਰਸ਼ ਬਣਦਾ ਜਾ ਰਿਹਾ ਤੇ ਉਹਦੀ ਗਵਾਈ ਅਸੀਂ ਕਰ ਰਹੇ ਤਾਂ ਸਾਡੇ ਵੀ ਮੋਢਿਆਂ ਦੇ ਉੱਤੇ ਵੱਡਾ ਭਾਰ ਹੈ ਕਿ ਅਸੀਂ ਉਹਨਾਂ ਨਾਲ ਤਾਲਮੇਲ ਕਰਕੇ ਚੱਲੀਏ ਤਾਂ ਉਹ ਜਿਹੜੀ ਤਾਲਮੇਲ ਕਰਨੀ ਅਸੀਂ ਮੀਟਿੰਗ ਹੈ ਉਹ 20 ਤਰੀਕ ਨੂੰ ਸੱਦ ਰਹੇ ਹਾਂ 1 ਵਜੇ 30 ਜਿਵੇਂ ਪਹਿਲਾਂ 7 ਤਰੀਕ ਨੂੰ ਅਸੀਂ ਤਾਲਮੇਲ ਕਰਕੇ ਦੱਸਦੀ ਕਾਲ ਜਿਹੜੀ ਹੈ ਉਹਨੇ ਪਰ ਛਾੜੀ ਸੀ ਉਵੇਂ ਜਿਹੜੀ ਅਗਲੀ ਕਾਲ ਹੈ ਮਤਲਬ ਇਹ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਅਗਲੀ ਕਾਲ ਹੈ ਜਿਹੜੀ ਉਹ ਪਿਛਲੀ ਕਾਲ ਨਾਲੋਂ ਬੱਧ ਕੀ ਹੋਊਗੀ ਇਸ ਕਰਕੇ ਕਿ ਉਹ ਵੀ ਕੇਂਦਰ ਹੈ ਜਿਹੜੀ ਉਹ ਅਜੇ ਵੀ ਮਨਮਰਜ਼ੀਆਂ ਕਰ ਰਹੀ ਆ ਆਪਦੀਆਂ ਮਤਲਬ ਐਡੇ ਵੱਡੇ ਸੰਘਰਸ਼ ਦੇ باوجود ਜੋ ਨਹੀਂ ਮੰਨ ਰਹੀ ਤਾਂ ਪੰਜਾਬ ਦੇ ਲੋਕ ਜੇ ਲੜਨ ਨੂੰ ਤਿਆਰ ਨਹੀਂ ਤਾ ਉਹਦੇ ਲਈ ਫਿਰ ਕਾੜ ਵੀ ਵੱਡੀ ਹੋਊਗੀ ਤੇ ਉਹ ਜਥੇਬੰਦੀਆਂ ਨਾਲ ਗੱਲ ਕਰਕੇ ਅਸੀਂ 20 ਤਰੀਕ ਨੂੰ ਛੋਟ ਤੱਕ ਬਚਾਉਦਾਂਗੇ ਦੂਜੀ ਗੱਲ ਜਿਹੜੀ ਹੈਗੀ ਆ ਉਹ ਇਹ ਹੈ ਕਿ 25 ਤਰੀਕ ਤੋਂ ਬਾਅਦ ਮਤਲਬ ਇੱਕ ਸਿਆਸੀ ਜਰਾਸ ਅਸੀਂ ਕੋਸ਼ਿਸ਼ ਕਰਾਂਗੇ ਲਿਕਣ ਦੀ ਜਿਹਦੇ ਵਿੱਚ ਜਿੰਨੀਆਂ ਵੀ ਸਿਆਸੀ ਧਿਰਾਂ ਨੇ ਪੰਜਾਬ ਦੀਆਂ ਉਹਨਾਂ ਨੂੰ ਸ਼ਾਮਲ ਕਰਕੇ ਇੱਕ ਲੈਕਚਰ ਜਾਂ ਸੈਮੀਨਾਰ ਅਸੀਂ ਕਰਾਵਾਂਗੇ ਜਿਹਦੇ ਵਿੱਚ ਕੁਝ ਬੁੱਧੀਜੀਵੀ ਮਤਲਬ ਜਿੰਨੀ ਵੀ ਇਹ ਸਮੱਸਿਆ ਦੇ ਉੱਤੇ ਸਿਧਾਂਤਕ ਗੱਲ ਹੈ ਕਿ ਇਹਦੇ ਵਿੱਚ ਇੱਕ ਤਾਂ ਡੈਮੋਕਰਟਾਈਜ਼ੇਸ਼ਨ ਦਾ ਮਸਲਾ ਹੈ ਕਿ ਸੈਨੇਟ ਖਤਮ ਹੋਣ ਦੇ ਨਾਲ ਕਿ ਮੇ ਸਟੂਡੈਂਟ ਦੀ ਪੜ੍ਹਾਈ ਤੇ ਅਸਰ ਪੈ ਰਿਹਾਗਾ ਜਾਂ ਪਹਿਲਾਂ ਵੀ ਸੈਨਟ ਦੇ ਹੋ ਵਿੱਚ ਹੋਏ ਬਦਲਾਅ ਨਾਲ ਕੀ ਅਸਰ ਪਿਆ ਸੈਨਟ ਨੂੰ ਬਦਲਣ ਦਾ ਉਹਦੀ ਬਣਤਰ ਨੂੰ ਬਦਲਣ ਦਾ ਅਧਿਕਾਰ ਕਿਹਦੇ ਕੋਲੇ ਹੈ ਤੇ ਦੂਜਾ ਜਿਹੜਾ ਮਸਲਾ ਪੰਜਾਬ ਨਾਲ ਜੁੜਦਾ ਹੋਇਆ ਕਿ ਪੰਜਾਬ ਦੀ ਦਾਵੇਦਾਰੀ ਦਾ ਜਿਹੜਾ ਮਸਲਾ ਹੈਗਾ ਸੈਨਟ ਦੇ ਵਿੱਚ ਉਹ ਨੂੰ ਕਿਸ ਤਰ੍ਹਾਂ ਦੇਖਿਆ ਜਾਵੇ ਤਾਂ ਇਸ ਮਸਲੇ ਦੇ ਉੱਤੇ ਇੱਕ ਸਿਆਸੀ ਜਲਾਸ ਕੀਤਾ ਜਾਊਗਾ ਇਹਦੇ ਨਾਲ ਇੱਕ ਜਿਹੜਾ ਸੀ ਸਪਸ਼ਟ ਕਰਦੀ ਆ ਦੇਖੋ ਅਸੀਂ ਪੀਯੂ ਬਚਾਓ ਮੋਰਚਾ ਮੰਨਦਾ ਕਿ ਯਾਰ ਪੜ੍ਹਾਈ ਜਿਹੜਾ ਵਿਦਿਆਰਥੀਆਂ ਦਾ ਪਹਿਲਾ ਕਾਰਜ ਹੈ ਤੇ بار بار ਸਾਨੂੰ ਮਤਲਬ ਇਹ ਵੀ ਜਤਾਇਆ ਜਾ ਰਿਹਾ ਸੀ ਕਿ ਅਸੀਂ ਪੜ੍ਹਾਈ 'ਚ ਵਿਗਨ ਪਾ ਰਹੇ ਹਾਂ ਪੇਪਰਾਂ ਨੂੰ ਰੋਕ ਕੇ ਅਸੀਂ ਸਾਰੇ ਮੰਨਦੇ ਹਾਂ ਕਿ ਵਿਦਿਆਰਥੀ ਤੇ ਪਹਿਲੀ ਚੱਟੇ ਪੜ੍ਹਨ ਆਏ ਨੇ ਅਸੀਂ ਕੋਈ ਵੀ ਨਹੀਂ ਚਾਹੁੰਦੇ ਕਿ ਯਾਰ ਇਹ ਜਾਂ ਕੋਈ ਨੁਕਸਾਨ ਹੋਵੇ ਕਿਸੇ ਵੀ ਵਿਦਿਆਰਥੀ ਦਾ ਕੋਈ ਪੜ੍ਹਾਈ ਦੇ ਪੱਧਰ ਤੇ ਨੁਕਸਾਨ ਹੋਵੇ ਅਸੀਂ ਸਾਰੇ ਨੇ ਆਪ ਵੀ ਪੇਪਰ ਦੇਣੇ ਨੇ ਤਾਂ ਪੜ੍ਹਾਈ ਪਹਿਲਾ ਕਾਰਜਾ ਪਰ ਇਸ ਸਮੇਂ ਗੱਲ ਇਹ ਆ ਕਿ ਜੇ ਸਾਡਾ ਸਟਰਕਚਰ ਹੀ ਮਤਲਬ ਟੇਕ ਤੇ ਲੱਗ ਗਿਆ ਤਾਂ ਉਹ ਪੜ੍ਹਾਈ ਹੀ ਪ੍ਰਭਾਵਿਤ ਹੋਣੀ ਹੈ ਅੱਗੇ ਵੱਡੇ ਪੱਧਰ ਤੇ ਮਤਲਬ 203 ਕਾਲਜਾਂ ਚ ਪੰਜਾਬ ਦੇ ਚ ਕੀ ਪੜਾਈ ਹੋਣੀ ਆ ਉਸ ਟੈਕ ਤੇ ਆ ਤਾਂ ਸਾਨੂੰ ਲੱਗਦਾ ਕਿ ਜਿਹੜੇ ਵੱਡੇ ਹਿੱਤ ਨੇ ਸਟੂਡੈਂਟਾਂ ਦੇ ਉਹਨਾਂ ਨੂੰ ਸਮਝਦੇ ਹੋਏ ਇਹ ਜ਼ਰੂਰੀ ਆ ਕਿ ਜੇ ਯੂਨੀਵਰਸਿਟੀ ਨੋਰਮਲ ਵਾਂਗੂ ਫੰਕਸ਼ਨ ਕਰਦੀ ਰਹੀ ਖਾਸ ਗੱਲ ਇਹ ਆ ਕਿ ਇਸ ਸਮੇਂ ਦੌਰਾਨ ਹਲੇ ਤੱਕ ਵਾਈਸ ਪ੍ਰੈਜ਼ੀਡੈਂਟ ਆਫਿਸ ਵੱਲੋਂ ਕੋਈ ਵੀ ਕਮਿਊਨੀਕੇਸ਼ਨ ਜਿਹੜੀ ਉਹ ਸਟੂਡੈਂਟਾਂ ਨਾਲ ਜਾਂ ਵਾਈਸ ਚਾਂਸਲਰ ਨਾਲ ਜੋ ਕਰੀ ਗਈ ਸਾਡੇ ਤੱਕ ਨਹੀਂ ਆਈ ਅਸੀਂ ਉਹਨਾਂ ਨੂੰ ਇਹ ਵੀ ਕਹਿ ਸੀ ਕਿ ਸਾਨੂੰ ਜੇ ਤੁਹਾਨੂੰ ਲੱਗਦਾ ਕਿ ਸਾਨੂੰ ਇੱਕ ਔਰ ਨਹੀਂ ਦੇਣੀ ਚਾਹੀਦੀ ਤਾਂ ਸਾਨੂੰ ਕੋਈ ਕਮਿਊਨੀਕੇਸ਼ਨ ਕਰਕੇ ਦੱਸਿਆ ਜਾਵੇ ਕਿ ਯਾਰ ਅਸੀਂ ਇਹ ਪ੍ਰੋਸੈਸ ਕਰ ਰਹੇ ਹਾਂ ਕਿੰਨੇ ਦਿਨ ਦਾ ਸਮਾਂ ਕਦੋਂ ਤੱਕ ਹੀ ਹੋ ਜਾਊਗਾ ਤਾਂ ਅਸੀਂ ਸਾਫ਼ ਕਰਦੇ ਕਿ ਪੜ੍ਹਾਈ ਰੋਕਣਾ ਸਾਡਾ ਪਰਪਸ ਨਹੀਂ ਪਰ ਜ਼ਰੂਰੀ ਹੋ ਚੁੱਕਿਆ ਕਿ ਇਸ ਮਸਲੇ ਤੇ ਕਿਉਂਕਿ ਜਿਹੜੀ ਜੋਬਨ ਨੇ ਵੀ ਕਰਕੇ ਕਿ ਯੂਨੀਵਰਸਿਟੀ ਨਾਲ ਟਾਈਮ ਬਾਈ ਕਰ ਰਹੀ ਹੈ ਸੈਂਟਰ ਟਾਈਮ ਬਾਈ ਕਰ ਰਹੀ ਹੈ ਇਸ ਸਮੇਂ 'ਚੋਂ ਚੁੱਪ ਨਹੀਂ ਹੈਗੇ ਇਸੇ ਸਮੇਂ 'ਚ ਉਹਨਾਂ ਨੇ ਹਰਿਆਣੇ ਦੇ ਕੁਝ ਵਿਦਿਆਰਥੀਆਂ ਨੂੰ ੜਕਾ ਕੇ ਅੱਡ ਮੋਰਚਾ ਲਾਉਣ ਦੀ ਕੋਸ਼ਿਸ਼ ਕੀਤੀ ਉਹਦੇ ਨਾਲ ਏ ਟੀਚਰਾਂ ਦੀਆਂ ਮੀਟਿੰਗਾਂ ਕਰਕੇ ਵਾਈਸ ਚਾਂਸਲਰ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਰਿਸ਼ਤਾ ਬਣਾਓ ਕਿਹੜੇ ਡਿਪਾਰਟਮੈਂਟ ਦਾ ਪੜਾਉਣ ਉੱਥੇ ਜਾਂਦਾ ਐਵੇਂ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਬੱਚੇ ਜੀ ਅਨਸੇਫ ਫੀਲ ਕਰ ਰਹੇ ਨੇ ਜਾਂ ਆਊਟਸਾਈਡਰ ਆ ਰਹੇ ਨੇ ਉਹਨਾਂ ਨੇ ਮਤਲਬ तमाम ਪ੍ਰੋਟੈਸਟ ਨੂੰ ਬਦਨਾਮ ਕਰਨੀਆਂ ਜੋ ਸਾਜ਼ਿਸ਼ਾਂ ਹੁੰਦੀਆਂ ਨੇ ਉਹਨਾਂ ਨੇ ਰਚਣ ਦੀ ਕੋਸ਼ਿਸ਼ ਕੀਤੀ ਤੇ ਕੱਲ ਹਾਈ ਕੋਰਟ 'ਚ ਜੋ ਯੂਨੀਵਰਸਿਟੀ ਦਾ ਵਕੀਲ ਆ ਜਾਂ ਜੋ ਸਰਕਾਰੀ ਵਕੀਲ ਆ ਉਹਦੇ ਵੱਲੋਂ ਜੋ ਦਲੀਲਾਂ ਦਿੱਤੀਆਂ ਗਈਆਂ ਨੇ ਅਸੀਂ ਇਹਨਾਂ ਨੂੰ ਕਹ ਸੀ ਕਿ ਫਿਰ ਤੁਸੀਂ ਨਖੇਦੀ ਕਰ ਦੋ ਕਿ ਸਾਡੀ ਸਹਿਮਤੀ ਨਹੀਂ ਹੈਗੀ ਜਿਹੜਾ ਉਹ ਕਿਥੇ ਕਹਿ ਰਹੇ ਨੇ ਕਿ ਬੱਚੇ ਡਿਸਟਰਬ ਕਰ ਰਹੇ ਨੇ ਬੱਚੇ ਮਾਹੌਲ ਖਰਾਬ ਕਰ ਰਹੇ ਨੇ ਅਸੀਂ ਇਹਨਾਂ ਨੂੰ ਕਹ ਸੀ ਕਿ ਨਖੇਦੀ ਕਰ ਦੋ ਤਾਂ ਸਾਨੂੰ ਘੱਟੋ ਘੱਟ ਸਪਸ਼ਟ ਹੋ ਸਕੀਏ ਕਿ ਤੁਸੀਂ ਸਾਡੇ ਨਾਲ ਖੜੇ ਹੋ ਜਾਂ ਅਸੀਂ ਉਹਨਾਂ ਨੂੰ ਕਹ ਸੀ ਕਿ ਵਾਈਸ ਚਾਂਸਲਰ ਜ਼ਿੰਮੇਵਾਰੀ ਲਵੇ ਕਿ 25 ਤੋਂ ਬਾਅਦ ਜੀ ਨਹੀਂ ਆਉਂਦੀ ਵਾਈਸ ਚਾਂਸਲਰ ਸਾਡੇ ਨਾਲ ਆਊਗੀ